स्टार एजी न्यूज़ चैनल ਤੋਂ ਤੁਹਾਡਾ ਸਵਾਗਤ ਕਰਦੇ ਹਾਂ ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ स्टार एजी न्यूज़ ਚੈਨਲ ਨੂੰ ਲਾਈਕ ਸ਼ੇਅਰ ਕਮੈਂਟ ਆ ਤੇ ਸਬਸਕ੍ਰਾਈਬ ਕਰੋ ਮੋਦੀ ਜੀ ਦੀ ਤੇ ਨੱਡਾ ਸਾਹਿਬ ਦੀ ਲੀਡਰਸ਼ਿਪ ਨੇ ਭਾਰਤ ਨੂੰ ਕਿਤੇ ਪਛਾਤਾ ਆ ਤੁਹਾਨੂੰ ਪਤਾ ਹੈ ਕਿ ਇਹ ਲੀਡਰਸ਼ਿਪ ਨੇ ਜਿਹੜੇ ਵੀ ਵਾਅਦੇ ਕੀਤੇ ਆ ਰਾਮ ਮੰਦਿਰ ਦਾ 370 ਦਾ ਇਹ ਸਾਰੇ ਪੂਰੇ ਕੀਤੇ ਨੇ ਤੇ ਦੁਨੀਆ 'ਚ ਅੱਜ ਮੋਦੀ ਸਾਹਿਬ ਦੀ ਤੇ ਨੱਡਾ ਜੀ ਦੀ ਲੀਡਰਸ਼ਿਪ ਦੀ ਬਹੁਤ ਹੀ ਜਾਦੀ ਮੁਕਤ ਹੈ ਤੁਹਾਨੂੰ ਪਤਾ ਹੈ ਕਿ ਅੰਬਰਸਰਚ G20 ਹੋਇਆ ਤੁਸੀਂ ਆਪ ਆਪਣੀਆਂ ਅੱਖਾਂ ਨਾਲ ਦੇਖਿਆ ਪਰਿਚ ਕਈ ਹੋਰ ਖੇਤਰ ਚ ਮੋਦੀ ਜੀ ਦੀ ਲੀਡਰਸ਼ਿਪ ਸਾਹਮਣੇ ਆਉਂਦੀ ਆ ਅੱਜ ਅਗਰ ਪ੍ਰੈਜ਼ੀਡੈਂਟ ਬਾਈਡਨ ਪ੍ਰੈਜ਼ੀਡੈਂਟ ਪੁਤਿਨ ਔਰ ਹੋਰ ਸਮੂਚੀ ਦੁਨੀਆ ਦੀ ਲੀਡਰਸ਼ਿਪ ਕੋਈ ਵੀ ਪਰੇਸ਼ਾਨੀ ਹੁੰਦੀ ਆ ਸਭ ਤੋਂ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਜੀ ਨੂੰ ਟੈਲੀਫੋਨ ਕਰਦੇ ਨੇ ਲੇਕਿਨ ਇੱਕ ਹੋਰ ਚੀਜ਼ ਭਾਰਤ ਇਹ ਲੀਡਰਸ਼ਿਪ ਨੇ ਕੀਤੀ ਹੈਗੀ ਆ ਕਿ ਭਾਰਤ ਦੀ ਡਿਵੈਲਪਮੈਂਟ ਹੁਣ ਭਾਰਤ 5ਵੇਂ ਨੰਬਰ ਤੇ ਦੁਨੀਆ 'ਚ ਪਹੁੰਚ ਗਿਆ ਤੇ ਹੋਰ ਇੱਕ ਦੋ ਸਾਲਾਂ 'ਚ 3 ਨੰਬਰ ਤੇ ਪਹੁੰਚ ਜਾਊਗਾ ਇਹ ਸਾਰੀ ਚੀਜ਼ਾਂ ਖਾਸ ਤੌਰ ਤੇ ਅਮਰੀਕਾ ਦੀਆਂ ਜਿੰਨੀਆਂ ਵੀ ਕੰਪਨੀਆਂ ਨੇ ਫੈਕਟਰੀਆਂ ਨੇ ਇਹ ਸਾਰੀਆਂ ਹੁਣ ਭਾਰਤ 'ਚ ਆਪਣੇ ਯੂਨਿਟ ਖੋਲ੍ਹ ਰਹੀਆਂ ਨੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਅਸੀਂ ਸੈਮੀ ਕੰਡਕਟਰ ਦੀ ਗੱਲ ਕਰੀਏ ਸੋਲਰ ਦੀ ਗੱਲ ਕਰੀਏ IBM ਦੀ ਗੱਲ ਕਰੀਏ Google ਦੀ ਗੱਲ ਕਰੀਏ ਇਹ ਜਾੜਾਂ ਦੀ ਗੱਲ ਕਰੀਏ ਸਭ ਕੁਝ ਹੁਣ ਭਾਰਤ 'ਚ ਆ ਰਿਹਾ ਆ ਇਹਦੇ ਨਾਲ ਪਾਰੇ 'ਚ ਨੌਕਰੀਆਂ ਵੀ ਆ ਰਹੀਆਂ ਨੇ